ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੱਲੜਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਇਸ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਪੈ ਜਾਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੁਹਾਨੂੰ ਇਸ ਵੈੜ ਦੀ ਪ੍ਰੋਪਰ ਜਾਣਕਾਰੀ ਸਾਰੀ ਮੈਂ ਹੀ ਦੇਊਂਗਾ। ਜੋ ਆਪਾਂ ਅੱਜ ਸਕਰੀਨ ਤੇ ਵੈੜ ਦੇਖ ਰਹੇ ਹੋ, ਇਹ ਦੂਜਾ ਸੂਆ ਸੂਈ ਹੋਈ ਆ ਜੀ। ਘਰੇਲੂ ਪਰਿਵਾਰ ਕੋਲ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈਆਂ ਦੀ ਘਰ ਦੀ ਆਪਦੀ ਵੈੜ ਆ ਗਈ, ਤੁਸੀਂ ਦੇਖ ਸਕਦੇ ਹੋ। ਇਹ ਬਾਈਆਂ ਮੈਂ WhatsApp ਜਰੀਏ ਵੀਡੀਓ ਭੇਜੀ ਸੀਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ ਹੈਗੀ, ਠੀਕ ਹੈ। ਇਸ ਦੀ ਡਿਟੇਲ ਹੈਗੀ ਆ ਜੀ, 3 ਦਿਨ ਦੀ ਸੂਈ ਆ ਇਹ, 15 ਕਿਲੋ ਇਸ ਥੱਲੇ ਬੌਲਾ ਤਿਆਰ ਆ, ਜਮਾਂ ਨੈੱਟ ਕੰਡੇ ਵਾਲਾ। ਤਸੱਲੀ ਪਰਖ ਤੁਸੀਂ ਜਾ ਕੇ ਕਰਨੀ ਹੈਗੀ। ਤੁਸੀਂ ਭਲਾ 2 ਟਾਈਮ 4 ਟਾਈਮ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ ਜੀ। ਮਗਰ ਇਸ ਦੇ ਵੱਛਾ ਵਾ, ਪੰਜਾਬ ਵਾਲੀ ਨਾਲ ਜਰਸੀ ਹੈਗੀ। ਥਣ ਹਵਾਨਾ ਬਹੁਤ ਸੋਹਣਾ ਵਾ, ਕੱਦ ਕਾਠ ਚੰਗਾ ਵਾ, ਸਮੀ ਪਲੀ ਬਹੁਤ ਚੰਗੀ ਹੈਗੀ, ਵਜਨ ਵਜਨ ਬਹੁਤ ਆ ਵੈੜ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹਵਾਨਾ ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ ਸੋਹਣਾ, ਚਾਰ ਹੀ ਥਣ ਆ ਗਏ, ਥਣਾਂ 'ਚ ਵਿੱਥੀ ਵੀ ਚੰਗੀ ਲੱਗਦੀ ਹੈਗੀ। ਬਾਕੀ ਤੁਸੀਂ ਜਿਸ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਕੋਲ ਜਾ ਕੇ ਲੈ ਸਕਦੇ ਹੋਗੇ। 2 ਟਾਈਮ ਚਾਰ ਤਸੱਲੀ ਤੁਸੀਂ ਕਰਨੀ ਹੈਗੀ। ਤੁਸੀਂ ਵੇਖ ਸਕਦੇ ਹੋ ਓਰੀਜਨਲ ਪੰਜਾਬ ਵਾਲੀ ਜਰਸੀ ਹੈਗੀ। ਮੁੱਲ ਇਸ ਦਾ 40,000 ਰੁਪਈਆ ਵਾ, ਵਿੱਚੋਂ ਕੁਛ ਮਾਣ ਤਾਣ ਹੋ ਜਾਊਗਾ। ਬਾਕੀ ਤੁਸੀਂ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤੁਸੀਂ ਬਾਈ ਨਾਲ ਸੰਪਰਕ ਕਰ ਲੈਣਾ ਵਾ। ਘਰੇਲੂ ਪਰਿਵਾਰ ਕੋਲ ਆ, ਕੋਈ ਵਪਾਰ ਦਾ ਕੰਮ ਨਹੀਂਗਾ ਬਾਈਆਂ ਦਾ। 3 ਦਿਨ ਸੂਈ, 15 ਕਿਲੋ ਬੋਲਾ, 20 ਕਿਲੋ ਤਾਂ ਆਰਾਮ ਨਾਲ ਪਾ ਜਾਊਗੀ। ਚੰਗੇ ਕੱਦ ਕਾਠ ਦੀ ਆ, ਫੁੱਲ ਬੋਡੀ ਵਜਨ ਵਾਲੀ ਹੈਗੀ, ਫੇਸ ਕੁਆਲਿਟੀ ਵੀ ਸੋਹਣੀ ਹੈ ਇਹਦੀ। ਵੀਡੀਓ ਨੂੰ ਐਂਡ ਤੱਕ ਦੇਖਣਾ। ਧੰਨਵਾਦ ਜੀ ਸਾਰੇ ਵੀਰਾਂ ਦਾ।